ਚਾਰ ਕਨਾਰੇ ਲਾ ਦੋ ਇਹ ਭਈਏ ਪਹਜਾਓ ਪਹਜਾਓ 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 ਜਿਉ ਗਤਵਾ ਹੈ ਗੁਰੂ ਜੀ ਦਾ ਖਾਲਸਾ ਵਾਹਿਗੁਰੂ ਕੀ ਬੋਲੇ ਗੁਰੂ ਸਾਹਿਬ ਦਾ ਮਾਨਸਕੀ ਜਾਤ ਸਭੇ ਇੱਕ ਪਹਿਚਾਨ ਬੋ ਸਤਿਗੁਰੂ ਸੱਚੇ ਪਾਤਸ਼ਾਹ ਜੀ ਕੰਗਾ ਗੁਪਜਾ ਕੌਣ ਭਲੇ ਕੋ ਮੰਦੇ ਅਸੀਂ ਕਿਸੇ ਦੀ ਨਿੱਜੀ ਵਿਰੋਧਤਾ ਅੱਜ ਤੱਕ ਨਾ ਕੀਤੀ ਹੈ ਤੇ ਨਾ ਕਰਦੇ ਹਾਂ ਜਦੋਂ ਕਿਸੇ ਨਾਲ ਜ਼ੁਲਮ ਹੁੰਦਾ ਹੈ ਜਦੋਂ ਕਿਸੇ ਨਾਲ ਜ਼ਬਰ ਹੁੰਦਾ ਹੈ ਤੇ ਉਦੋਂ ਜਾਗਦੀਆਂ ਜ਼ਮੀਰਾਂ ਵਾਲੇ ਜ਼ਰੂਰ ਆ ਕੇ ਖੜ ਜਾਂਦੇ ਨੇ ਜਦੋਂ ਕਿਸੇ ਧੀ ਪੈਣ ਦਾ ਕੋਈ ਕੁਕਰਮ ਹੁੰਦਾ ਓਦੋਂ ਕੈਂਡਲ ਮਾਰਚ ਵੀ ਕੱਢੇ ਗਏ ਪਰ ਬਦਕਿਸਮਤੀ ਇਸ ਬੱਚੇ ਦੀ ਸਮਝਦੇ ਹਨ ਕੁਝ ਸ਼ਹਿਰਾਂ ਦੇ ਵਿੱਚ ਹੀ ਰੋਸ ਪ੍ਰਦਰਸ਼ਨ ਹੋ ਰਹੇ ਨੇ ਕੋਈ ਕੈਂਡਲ ਮਾਰਚ ਨਹੀਂ ਜਾਨ ਬੱਚੇ ਤਾਂ ਰੱਬ ਦਾ ਰੂਪ ਹੁੰਦੇ ਨੇ ਪਰ ਜੇ ਬੱਚਿਆਂ ਦੇ ਨਾਲ ਇਹ ਕੁਛ ਕਰਾ ਕੇ ਅਸੀਂ ਕਰਨਾ ਕੱਲ ਨੂੰ ਸਾਡੇ ਬੱਚਿਆਂ ਨੂੰ ਹੱਥ ਪਵੇਗਾ ਤੇ ਓਦੋਂ ਸਾਡੀਆਂ ਜਮੀਰਾਂ ਜਾਗਣਗੀਆਂ ਮੈਂ ਹੱਥ ਜੋੜ ਕੇ ਅਪੀਲ ਕਰਦਾ ਪੰਜਾਬ ਦੇ ਵਸਿੰਦੇ ਲੋਕਾਂ ਨੂੰ ਤੇ ਸਰਕਾਰ ਨੂੰ ਅਸੀਂ ਜਾਣਿਆ ਕੰਮ ਕਰਨ ਬਾਹਰ ਵਾਸਤੇ ਜਿਵੇਂ ਸਰ ਸਦਾਰ ਭਗਵੰਤ ਸਿੰਘ ਮਾਨ ਨੇ ਕੱਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਭਾਈ ਸੁਖਵਿੰਦਰ ਸਿੰਘ ਭਗਵਾਨਪੁਰਾ ਵਿਦਿਆਰਥੀ ਦਮਦਮੀ ਟਕਸਾਲ ਜੱਜ ਨੂੰ ਮੰਗ ਪੱਤਰ ਦੇਣਾ ਕਿ ਜਮਾ ਹਾਂਗਾ ਅਸੀਂ ਮੰਗ ਪੱਤਰ ਦੇਣ ਆਏ ਆ ਜੋ ਬੱਚੇ ਨਾਲ ਦੁਸ਼ਕਰਮ ਹੋਇਆ ਮਾੜਾ ਕਰਮ ਹੋਇਆ ਅਸੀਂ ਇਹਦੇ ਸਬੰਧ ਵਿੱਚ ਆਏ ਆ ਇਹ ਕਾਲੂ ਸਾਡੇ ਬੱਚਿਆਂ ਨਾਲ ਇੱਕ ਕਰਮ ਨਾ ਹੋ ਸਕੇ ਇਸ ਕਰਕੇ ਇਹਨਾਂ ਦਾ ਆਧਾਰ ਕਾਟਰਾ ਬਣੇ ਇਹਨਾਂ ਦੀ ਵੋਟ ਨਾ ਬਣੇ ਇਹਨਾਂ ਦੇ ਜਿਹੜੇ ਪ੍ਰਵਾਸੀ ਨੇ ਉਹਨਾਂ ਹੋਵੇ ਇਹਨਾਂ ਦੀ ਵੈਰੀਫਿਕੇਸ਼ਨ ਹੋਵੇ ਜਿਹੜਾ ਬੰਦਾ ਇਹਨਾਂ ਨੂੰ ਰੱਖਦਾ ਹੋ ਆਪਣੀ ਜ਼ਿੰਮੇਵਾਰੀ ਤੇ ਰੱਖੇ ਕਾਲੂ ਕੋਈ ਕਰਮ ਕਰਕੇ ਭੱਜਦਾ ਕੋਈ ਕ੍ਰਾਈਮ ਕਰਕੇ ਭੱਜਦਾ ਤੇ ਉਸ ਬੰਦੇ ਤੇ ਪਰਚਾ ਦਰਜ ਹੋਵੇ ਇਹ ਸਾਡੇ ਮਨ ਬੰਦੇ ਵਿੱਚ ਮੰਗਾ ਨੇ ਤੇ ਦੂਸਰੀ ਬੇਨਤੀ ਇਹ ਆ ਵੀ ਜੇ ਸਮਾਜ ਨੂੰ ਅਸੀਂ ਬੇਨਤੀ ਕਰਦੇ ਹਾਂ ਜਿੱਥੇ ਤੁਹਾਨੂੰ ਦਿਖਦੇ ਨੇ ਇਹਨਾਂ ਦਾ ਸਮਾਜਿਕ ਬਾਈਕਾਟ ਕੀਤਾ ਜਾਵੇ ਇਹਨਾਂ ਤੋਂ ਚੀਜ਼ਾਂ ਨਹੀਂ ਲੈਣੀਆਂ ਜਾਣ ਦੇ ਆਟੋਮੈਟਿਕਲੀ ਚਲੇ ਜਾਣਗੇ ਅਸੀਂ ਪੰਜਾਬੀਆਂ ਨੂੰ ਤਵੱਜੋ ਦਈਏ ਕਿਉਂਕਿ ਪੰਜਾਬੀ ਸਾਡੇ ਪੰਜਾਬ ਦੇ ਵਸਦੇ ਨੇ ਜੇ ਕੋਈ ਉਹ ਵੀ ਦੋਸ਼ ਕਰਮ ਕਰਦਾ ਹੈ ਉਹਦੇ ਲਈ ਜੋ ਕਾਨੂੰਨ ਸਜ਼ਾ ਹੁੰਦੀ ਆ ਸੀ ਆਪ ਗ੍ਰਿਫਤਾਰ ਕਰਾਵਾਂਗੇ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤੇ ਅੱਜ ਮੰਗ ਪੱਤਰ ਦੇਣਾ ਉਹ ਕਿ ਕਹਿਣਾ ਚਾਹੁੰਦੇ ਹਾਂ ਅਸੀਂ ਇਹ ਸਮੂਹ ਸ਼ਹਿਰ ਦੇ ਜਿਹੜੇ ਮੌਤਰ ਬੰਦੇ ਇਕੱਠੇ ਹੋ ਗਏ ਜੀ ਜਿਹੜਾ ਹਸ਼ਿਆਰਪੁਰ ਦੇ ਵਿੱਚ ਹੋਇਆ ਜੀ ਇਹਦੇ ਖਿਲਾਫ ਐਸਡੀਐਮ ਸਾਹਿਬ ਨੂੰ ਮੰਗ ਪੱਤਰ ਦੇਣਾ ਆਏ ਹਾਂ ਜੀ ਉਹਦੀ ਸਾਡੀਆਂ ਇਹ ਹੀ ਡਿਮਾਂਡਾਂ ਨੇ ਜੀ ਸ਼ਹਿਰ ਦੇ ਜਿੰਨੇ ਵੀ ਪ੍ਰਵਾਸੀ ਬੰਦਾ ਆਉਂਦਾ ਹੈ ਜੀ ਉਹਨਾਂ ਦੇ ਸਾਰੇ ਨਹੀਂ ਵੈਰੀਫਿਕੇਸ਼ਨ ਹੋਵੇ ਜੀ ਕਿ ਕਿਹੜਾ ਬੰਦਾ ਕਿਹੜੇ ਸਟੇਟ ਤੋਂ ਆਇਆ ਕਿੱਥੇ ਰਹਿ ਰਿਹਾ ਹੈ ਜੀ ਉਹ ਤੋਂ ਬਾਅਦ ਜਿਹੜਾ ਜਿਹਦੇ ਕੋਲੋਂ ਕਿਰਾਏ ਤੇ ਰਹਿ ਰਹੇ ਨੇ ਜਿੱਥੇ ਉਹ ਰਹਿ ਰਹੇ ਨੇ ਉਹ ਜਿਹੜਾ ਉਹਦਾ ਓਨਰ ਆ ਉਹ ਓਨਰ ਖੁਦ ਆਪਣੇ ਵੱਲੋਂ ਵੀ ਵੈਰੀਫਿਕੇਸ਼ਨ ਕਰੇ ਵੀ ਹਾਂ ਇਹ ਬੰਦਾ ਮੇਰੇ ਕੋਲ ਰਹਿ ਰਿਹਾ ਹੈ ਜੀ ਖੁਦਾਨਾ ਖਾਸ ਤੇ ਕਹਿੰਦੇ ਕੋਈ ਗੱਲਬਾਤ ਹੁੰਦੀ ਹੈ ਤਾਂ ਅਸੀਂ ਤੇ ਰਿਸਪਾਂਸਿਬਲਾਂ ਹਾਂ ਸਾਡੀ ਇਹੀ ਡਿਮਾਂਡ ਹੈ ਇਹੀ ਡਿਮਾਂਡ ਅਸੀਂ ਲੈ ਕੇ ਇਸ ਗੇਮ ਸਾਹਮਣੇ ਆਏ ਹਾਂ ਠੀਕ ਤਾਂ ਹੈਗਾ ਇਹ ਮੈਮੋਰੰਡਮ ਸਰਕਾਰ ਨੂੰ ਆਪਣੀ ਰეკਮੈਂਡੇਸ਼ਨ ਦੇ ਨਾਲ ਭੇਜਾਂਗੇ ਜੋ ਵੀ ਇਹਨਾਂ ਦੇ ਨਾਲ ਹੋਇਆ ਹੈਗਾ ਉਹ ਤੇ ਇਸ ਸਭ ਤੋਂ ਸਤਿਕਾਰਯੋਗ ਕਾਰਵਾਈ ਜਿਹੜੀ ਹੋ। ਜਿਵੇਂ ਸਾਰੇ ਮੰਗ ਕਰ ਰਹੇ ਨੇ ਵੀ ਵੈਰੀਫਿਕੇਸ਼ਨ ਹੋਣੀ ਚਾਹੀਦੀ ਹੈ ਇੱਕ ਮੀਟਿੰਗ ਉਹ ਅਸੀਂ ਰਿਕਮੈਂਡ ਕਰਾਂਗੇ ਸਰਕਾਰ ਨੂੰ ਇਸ ਜੀ ਤੇ ਇਹਨੂੰ ਤੇ ਗੌਰ ਕੀਤਾ ਜਾਵੇ ਉਹ ਰੀ ਕਰਮਾਨੀ ਜ਼ਰੂਰੀ। ਇੱਕ ਇਹਨਾਂ ਨੇ ਬਹਿਸ਼ਕਾਰ ਦੀ ਗੱਲ ਕਹੀ ਜੀ। ਹਾਂਜੀ। ਬੇ ਬਹਿਸ਼ਕਾਰ ਕੀਤਾ ਜਾਵੇ ਸਮਰਾਲੇ ਦੇ ਮਾਨ ਨਾ। ਨਹੀਂ ਬਹਿਸ਼ਕਾਰ ਤਾਂ ਅਸੀਂ ਰਿਕੁਐਸਟ ਕਰਾਂਗੇ ਇਸ ਜੀ ਨੂੰ ਨਾ ਕਰਾਂਗੇ। ਅਸੀਂ ਇਹਨਾਂ ਦਾ ਪੂਰਜੋਰ ਅਪੀਲ ਜਿਹੜੀ ਹੈਗੀ ਹੈ ਉਹ ਸਰਕਾਰ ਦੇ ਧਿਆਨ ਵਿੱਚ ਵੀ ਲਿਆਵਾਂਗੇ ਤੇ ਸਰਕਾਰ ਨੂੰ ਇੱਕ ਮੰਡ ਵੀ ਕਰਾਂਗੇ ਵੀ ਪੂਰੀ ਠੀਕ ਆ ਸੋ ਥੈਂਕ ਯੂ ਨਾਮ ਦਾ ਬਟੂਰੀ ਸਰਵੰਦਰ ਸਿੰਘ ਖਾਲਸਾ ਜੀ ਫਰੋਮ ਅੰਮ੍ਰਿਤਕਾਲੀ ਦਰਮਦਰ ਵੱਲੋਂ ਤੇ ਅੱਜ ਅਸੀਂ ਮੰਗ ਪੱਤਰ ਦੇਣ ਆਇਆ ਆਪਣੇ ਐਸਡੀਐਸ ਸਾਹਿਬ ਨੂੰ ਅਸੀਂ ਮੰਗ ਪੱਤਰ ਇਹ ਦੇਣ ਆਇਆ ਕਿ ਜੋ ਕੀ ਭਈਆਂ ਦੇ ਹਟਾਰ ਕਟ ਵਗੈਰਾ ਬਣਦੇ ਨੇ ਇਹਨਾਂ ਦੀ ਪਹਿਲਾਂ ਵੈਰੀਫਾਈ ਕੀਤੀ ਜਾਵੇ ਇਹਦੀ ਸੁਣਦੇ ਜੀ ਇੱਥੇ ਇੱਥੇ ਆਏ ਆ ਦੇਣ ਵਾਸਤੇ ਤੇ ਸਾਡੀ ਪ੍ਰਸ਼ਾਸਨ ਨੂੰ ਵੀ ਇਹ ਮੰਗ ਆ ਕਿ ਇਹਨਾਂ ਤੇ ਸਟਾਫਟੋ ਸਟਾਕਰ ਵੀ ਕੀਤੀ ਜਾਵੇ ਭਗਵੰਤ ਮਾਨ ਨੂੰ ਵੀ ਚਾਹੀਦਾ ਆ ਵੀ ਜਦੋਂ ਇਹ ਆਉਂਦੇ ਨੇ ਇਹਨਾਂ ਦੇ ਦਾਗੜ ਪਹਿਲਾਂ ਵੈਰੀਫਾਈ ਕਰਨੇ ਚਾਹੀਦੇ ਆ ਇਹ ਬਿਨਾ ਵੈਰੀਫਾਈ ਤੋਂ ਬਗਾਇ ਇਹਨਾਂ ਨੂੰ ਇੱਥੇ ਰੱਖ ਦਿੰਦੇ ਨੇ ਜਿਹੜੇ ਸਾਡੇ ਪੰਜਾਬੀ ਨੇ ਉਹ ਇਹਨਾਂ ਦਾ ਸਾਥ ਦਿੰਦੇ ਨੇ ਜੇ ਜਿਹਨਾਂ ਦੇ ਖਿਲਾਫ ਜਾਣਦੇ ਤਾਂ ਸਾਡੇ ਖਿਲਾਫ ਖੜ ਜਾਂਦੇ ਨੇ ਪੰਜਾਬੀ ਸਾਡੇ ਸਾਡੇ ਪੰਜਾਬੀ ਕਿਹੜਾ ਕੱਟ ਨੇ ਸਿੱਧੀ ਗੱਲ ਆ ਪੰਜਾਬੀ ਨੂੰ ਵੀ ਚਾਹੀਦਾ ਜੇ ਜਦੋਂ ਤੁਸੀਂ ਇਹਨਾਂ ਨੂੰ ਆਪਣੇ ਘਰੇ ਰੱਖਦੇ ਹੋ ਇਹਨਾਂ ਦੇ ਪਹਿਲਾਂ ਇਹਦਾ ਆਕਰ ਬੈਗ ਵਗੈਰਾ ਵੈਰੀਫਾਈਕੈਟ ਕੀਤਾ ਜਾਣ ਜਿਹੜੇ ਪੰਜਾਬੀ ਰੱਖਦੇ ਨੇ ਉਹ ਵੀ ਜ਼ਿੰਮੇਵਾਰ ਹੋਣਗੇ ਨਾਲ ਜੋ ਰੱਖਣਗੇ ਤਾਂ ਫਿਰ ਜੇ ਕੱਲੂ ਕੀ ਕੱਲੂ ਕੱਲੂ ਗਲਤ ਕਰਕੇ ਪੱਢਣਗੇ ਪਈਏ ਫਿਰ ਇਹ ਜ਼ਿੰਮੇਵਾਰ ਹੋਣਗੇ ਪੰਜਾਬੀ ਨਾਲ ਠੀਕ ਹੈ ਨਾ ਪੱਟਾ ਬਣਾ ਦੀ ਦੇਣਾ ਦੇ ਸਾਡੀ ਇਹ ਮੰਗ ਆ ਠੀਕ ਹੈ ਹਾਂਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤੇ ਦਾਸ ਦਾ ਨਾਮ ਹੈ ਜੀ ਹਰਪ੍ਰੀਤ ਸਿੰਘ ਖਾਲਸਾ ਸਮਰਾਲਾ ਸ਼ਹਿਰ ਜੀ ਜਿਹੜੀ ਜੋ ਮੰਗ ਪੱਤਰ ਦੇਣ ਆਏ ਹੋਂ ਕੀ ਕੀ ਹੈ ਜਾਲਾ ਮੰਗ ਪੱਤਰ ਹੈ ਜੀ ਇਹ ਜੋ ਬੱਚੇ ਨਾਲ ਜੀ ਦੁਸ਼ਕਰਮ ਹੋ ਕਰਿਆ ਦੁਸ਼ਕਰਮ ਕਰਨ ਤੋਂ ਬਾਅਦ ਉਸ ਦਾ ਕਤਲ ਕੀਤਾ ਗਿਆ ਬਹੁਤ ਬੇਸ਼ੀ ਦਰਿੰਦਗੀ ਜਿਹੜਾ ਦਰਿੰਦਗੀ ਦੇ ਨਾਲ ਕੀਤਾ ਗਿਆ ਉਹਦੇ ਸਬੰਧ ਚ ਅਸੀਂ ਮੰਗ ਪੱਤਰ ਦੇਣ ਆਏ ਸੀ ਇੱਥੇ ਤੇ ਮੰਗ ਪੱਤਰ ਅਸੀਂ ਦੇ ਦਿੱਤਾ ਜੋ ਬੇਨਤੀ ਕਰਨੀ ਸੀ ਪ੍ਰਸ਼ਾਸਨ ਨੂੰ ਉਹ ਕਰ ਦਿੱਤੀ ਆ ਉਹ ਪਾਲਣਾ ਕਰਨੀ ਹੈ ਨਾ ਨਹੀਂ ਕਰਨੀ ਉਹ ਇਹਨਾਂ ਦੀ ਮਰਜ਼ੀ ਆ ਪਰ ਅਸੀਂ ਆਪਣੇ ਵੱਲੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਪਾਸ਼ਾ ਦੇ ਖਾਲਸੇ ਵੱਲੋਂ ਇਹ ਹੁਕਮ ਕਰਦੇ ਆ ਬਿਹਾਰੀਆਂ ਨੂੰ ਜੋ ਵੀ ਇੱਥੇ ਰਹਿੰਦਾ ਐ ਸਮਰਾਲੇ ਸ਼ਹਿਰ ਦੇ ਵਿੱਚ ਉਹਨਾਂ ਨੂੰ ਹੁਕਮ ਆ ਵੀ ਆਪਣਾ ਹਫ਼ਤੇ ਦੇ ਵਿੱਚ ਵਿੱਚ ਆਪਣਾ ਬੋਰੀ ਵੇਸਤਰਾ ਚੱਕੋ ਚੱਕ ਕੇ ਇੱਥੋਂ ਨਿਕਲੋ ਜੇ ਨਾ ਨਿਕਲੇ ਫਿਰ ਖਾਲਸਾ ਆਪ ਕਾਰਵਾਈ ਕਰੂਗਾ ਕਾਰਵਾਈ ਕਰਨ ਤਰ੍ਹਾਂ ਸਰੋਂ ਦੇ ਤਰੀਕੇ ਤੇ ਇਹਦੇ ਸਬੰਧ ਵਿੱਚ ਅੰਦਰ ਮਿਲੇ ਉਹਨਾਂ ਦਾ ਕੀ ਕਹਿਣਾ ਹੈ ਜਣਾ ਇਹ ਕੋਈ ਜਿਹੜਾ ਸਰਕਾਰੀ ਆ ਇਹ ਕੰਮ ਇਹਨਾਂ ਨੇ ਤਾਂ ਕਹਾ ਕਹਿ ਦੇਣਾ ਵੀ ਸਾਡਾ ਅਸੀਂ ਉੱਪਰ ਭੇਜਾਂਗੇ ਉੱਪਰੋਂ ਸਾਨੂੰ ਹੁਕਮ ਆਊਗਾ ਤੇ ਉਹ ਕਾਰਵਾਈ ਕਰਾਂਗੇ ਉਹਦੇ ਵਿੱਚ ਚਾਹੇ ਸਾਲ ਲੱਗ ਜਵੇ 2 ਸਾਲ ਲੱਗ ਜਾਣ ਉਹ ਸਾਨੂੰ ਨਹੀਂ ਪਤਾ ਪਰ ਜੋ ਸਾਡੇ ਬੱਚੇ ਨਾਲ ਹੋਣ ਹੋਇਆ ਉਹ ਉਹ ਬੱਚਾ ਸਾਡਾ ਹੀ ਸੀ ਉਹ ਬਗਾਨਾ ਨਹੀਂ ਸੀ ਸਾਡੇ ਵੀ ਦੋ ਦੋ ਧੀਆ ਨੇ ਅਸੀਂ ਵੀ ਧੀਆ ਪੁੱਤਰ ਵਾਲੇ ਆ ਕਹਿੰਦੇ ਸਾਡੇ ਬੱਚਿਆਂ ਨਾਲ ਵੀ ਇਹ ਕੁਝ ਹੋ ਸਕਦਾ ਇਸ ਲਈ ਅਸੀਂ ਇਹ ਪਹਿਲੇ ਹੀ ਆਪਣਾ ਹੁਕਮ ਕਰ ਰਹੇ ਹਾਂ ਯੂਪੀ ਬਿਹਾਰ ਵਾਲਿਆਂ ਨੂੰ ਵੀ ਭਾਈ ਨਿਕਲੋ ਇਹ ਤੁਹਾਨੂੰ ਵਾਰਨਿੰਗ ਆ ਸਾਡੀ ਖਾਲਸੇ ਦੀ ਵਾਰਨਿੰਗ ਆ ਇਹ ਮਾਰਾ ਚੜਦੀ ਕਲਾ ਚ ਰੱਖੇ ਅਸੀਂ ਆਪ ਨੂੰ ਬਿਟਾਗੇ ਹੁਸ਼ਿਆਰਪੁਰ ਤੋਂ ਬਾਅਦ ਜਲੰਧਰ ਦੇ ਵਿੱਚ ਵੀ ਕੱਲ ਪ੍ਰਵਾਸੀ ਵੱਲੋਂ ਵੀ ਇੱਕ ਚੌਕਲੇਟ ਦੇ ਕੇ ਬੱਚਿਆਂ ਨਾਲ ਉਹਨੂੰ ਚਾ ਕੇ ਕਨੈਪ ਕਿਰਨ ਦੀ ਕੋਸ਼ਿਸ਼ ਕੀਤੀ ਤੇ ਉਸ ਤੋਂ ਬਾਅਦ ਉਹਦੇ ਕਟਾਪਾ ਵੀ ਕੀਤਾ ਗਿਆ ਉਸ ਤੋਂ ਬਾਅਦ ਵੀ ਹਜੇ ਪ੍ਰਵਾਸੀ ਇਸ ਨੂੰ ਨਹੀਂ ਦੇਖ ਲੈ ਕਿਵੇਂ ਦੇਖ ਦੇਣ ਵੇਖੋ ਜੀ ਇਹ ਸਭ ਸਰਕਾਰਾਂ ਦੀ ਸ਼ਹਿ ਹੈ ਇਹਨਾਂ ਨੂੰ ਸਰਕਾਰਾਂ ਦੀ ਸ਼ਹਿ ਤੇ ਹੋ ਰਿਹਾ ਸਰਕਾਰ ਜੀ ਇਹਨਾਂ ਨੂੰ ਸ਼ਹਿ ਦਿੰਦੀ ਆ ਤੇ ਇਹ ਕੰਮ ਕਰਦੇ ਨੇ ਇਹਨਾਂ ਨੂੰ ਖੁੱਲੀ ਆ ਇਹ ਖੁੱਲ ਕਹਿੰਦਾ ਨਹੀਂ ਵੀ ਹਾਂ ਸਾਨੂੰ ਕੋਈ ਕਹਿੰਦਾ ਐਮਸੀ ਦਾ ਨਾਂ ਉਹਨਾਂ ਦਾ ਕੋਈ ਐਮਐਲਏ ਦਾ ਨਾਂ ਉਹਨਾਂ ਦਾ ਕੋਈ ਸਰਪੰਚ ਦਾ ਨਾਂ ਹੁੰਦਾ ਵੀ ਸਰਪੰਚ ਦੀ ਸਾਨੂੰ ਸ਼ਹਿ ਹੈ ਜੀ ਸਾਨੂੰ ਕਿਹੜਾ ਕੱਢ ਲੂਗਾ ਸਾਡਾ ਰਾਜ ਚੱਲਦਾ ਕਿਉਂਕਿ ਕਹਿ ਵੀ ਰਹੇ ਨੇ ਇਹ ਕਦੇ ਕਿਸੇ ਦਸਤਾਰਦਾਰ ਦੀ ਦਸਤਾਰ ਲੈਦੀ ਆ ਕਦੇ ਕਿਸੇ ਦਾ ਕੁੱਟਮਾਰ ਹੁੰਦੀ ਆ ਕਦੇ ਕਿਸੇ ਦੇ ਕਕਾਰਾਂ ਦੀ ਬੇਅਦਬੀ ਹੁੰਦੀ ਆ ਇਹ ਇਹਨਾਂ ਦਾ ਰੋਜ਼ ਦਾ ਕੰਮ ਹੈ ਕਿਉਂਕਿ ਸਰਕਾਰਾਂ ਦੀ ਸ਼ਹਿ ਤੇ ਹੋ ਰਿਆ ਪਰ ਇਹ ਸਾਡਾ ਪੰਜਾਬ ਆ ਅਸੀਂ ਪੰਜਾਬ ਦਾ ਮਾਹੌਲ ਖਰਾਬ ਨਹੀਂ ਹੋਣ ਦੇਣਾ ਇਹ ਧੀਆ ਭੈਣਾਂ ਦੀ ਅਸੀਂ ਬੇਬਤੀ ਨਹੀਂ ਹੋਣ ਦੇਣੀ ਹੁਣ ਖਾਲਸਾ ਆਪ ਕਾਰਵਾਈ ਕਰੂਗਾ ਸਰਕਾਰਾਂ ਨੂੰ ਵੀ ਸਾਡਾ ਸਾਡੀ ਬੇਨਤੀ ਨਹੀਂ ਸਾਡਾ ਹੁਕਮ ਆ ਸਰਕਾਰ ਨੂੰ ਵੀ ਕਿੰਨੇ ਦਿਨਾਂ ਦਾ ਅਲਟੀਮੇਟਮ ਦੇ ਰਹੇ ਆ ਇਹ ਅਲਟੀਮੇਟਮ ਜੀ ਦੇ ਦਿੱਤਾ ਇੱਕ ਹਫ਼ਤੇ ਦਾ ਇਹ ਹਫ਼ਤੇ ਵਿੱਚ ਪੰਜਾਬ ਸਰਕਾਰ ਵੱਲੋਂ ਕਿਹਾ ਗਿਆ ਕਿ ਅਸੀਂ ਪ੍ਰਵਾਸੀਆਂ ਨੂੰ ਨਹੀਂ ਰੋਕ ਸਕਦੇ ਦੇਖੋ ਜੀ ਇਹ ਪ੍ਰਵਾਸੀਆਂ ਨੂੰ ਹੀ ਰੋਕ ਸਕਦੇ ਫਿਰ ਸਾਡੇ ਸਿੱਖਾਂ ਦੇ ਜੱਕ ਅਸੀਂ ਹੋਰ ਦੇ ਜੋ ਮਕਾਨ ਕਦੇ ਜਲੰਧਰ ਢਾਤੇ ਤੇ ਤੇ ਅੰਮ੍ਰਿਤਸਰ ਢਾਤੇ ਕਦੇ ਕਿਤੇ ਜੇ ਸਾਡਾ ਕਿਸੇ ਪੰਜਾਬੀ ਦਾ ਕਿਸੇ ਕਾਰਵਾਈ ਕੋ ਕੀਤੀ ਹੋਈ ਆ ਕੋਈ ਰਹਿ ਰਿਹਾ ਉਹਨਾਂ ਦੇ ਤਾਂ ਟੁਆ ਸਕਦੇ ਨੇ ਤੇ ਇਹਨਾਂ ਨੂੰ ਇਹ ਕਹਿੰਦੇ ਨੇ ਵੀ ਰਹੋ ਇੱਥੇ ਆ ਕੇ ਇਹ ਰਾਜਨੀਤੀ ਕਿਹੜੀ ਚੀਤੇ ਚੱਲ ਰਹੀ ਆ ਸਿੱਖਾਂ ਨੂੰ ਭਜਾਓ ਵੇ ਇਥੋਂ ਤੇ ਜੁਪੀ ਬਹਿਰੇ ਨੂੰ ਬਿਠਾਓ ਲਿਆ ਕੇ ਇੱਥੇ ਇਹ ਪੰਜਾਬ ਸਾਡਾ ਏ ਇਹ ਸਰਕਾਰਾਂ ਦਾ ਪੰਜਾਬ ਨਹੀਂ ਹੈਗਾ ਸਰਕਾਰ ਤਾਂ 5 ਸਾਲ ਆ 10 ਸਾਲ ਉਦੋਂ ਬਦਲੀ ਜਾਂਦੀ ਹੈ ਪਰ ਅਸੀਂ ਇੱਥੇ ਜਨਮ ਤੋਂ ਹੀ रह ਰਹੇ ਹਾਂ ਇਹ ਪੰਜਾਬ ਸਾਡਾ ਏ ਇਹਦੇ ਬਾਰੇ ਅਸੀਂ ਸੋਚਣਾ ਹੈ ਇਹ ਸਰਕਾਰ ਕੇ ਬੇਨਤੀ ਜਾਂ ਸਾਡਾ ਹੁਕਮ ਵੀ ਆ ਭਾਈ ਤੁਸੀਂ ਨੇਪਾਲ ਵਾਲਾ ਪ੍ਰੋਗਰਾਮ ਪੰਜਾਬ ਵਿੱਚ ਨਾ ਕਰਾਓ ਕਿਤੇ ਨੇਪਾਲ ਵਾਂਗੂ ਪੰਜਾਬ ਦੇ ਲੋਕ ਆੱਕ ਕੇ ਭਾਈ ਤੁਹਾਡੇ ਬੰਨ ਨਾ ਹੋ ਜਾਣਾ ਠੀਕ ਹੈ ਜੀ